ਤੇ ਬਹੁਤ ਬਹੁਤ ਮੁਬਾਰਕਾਂ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ।
ਜੀ, ਤੁਹਾਨੂੰ ਵੀ ਬਹੁਤ ਬਹੁਤ ਜੀ। ਜੀ।
ਤੇ ਵਿਚਾਰਾਂ ਸੁਣਦੇ ਸੀਗੇ ਅਸ਼ਵਨੀ ਭਾਜੀ ਉਹਨਾਂ ਦੀਆਂ, ਤੁਹਾਡੀਆਂ ਵੀ ਸੁਣੀਆਂ ਗੱਲਾਂ।
ਜੀ।
ਤੇ ਜਿਹੜੀ ਮੁੱਕਦੀ ਗੱਲ ਹੈਗੀ ਆ, ਉਹ ਇਹ ਆ ਵੀ ਇਸ ਸੰਸਾਰ ਦੇ ਅੰਦਰ ਕੋਈ ਵੀ ਸ਼ਕਤੀ ਨਹੀਂ ਕੰਮ ਕਰਦੀ ਤੇ ਨਾ ਅੱਖਾਂ ਬੰਦ ਕਰਕੇ ਕੋਈ ਭਗਤੀ ਹੁੰਦੀ ਹੈ ਏਦਾਂ ਦੀ ਵੀ ਜਿਹਦੇ ਨਾਲ ਸ਼ਕਤੀ ਕੰਮ ਕਰਨ ਲੱਗ ਜਾਵੇ। ਅੱਖਾਂ ਬੰਦ ਕਰਕੇ ਬੰਦੇ ਦੇ ਮੂਹਰੇ ਹਨੇਰਾ ਤਾਂ ਆ ਸਕਦਾ ਆ
ਜੀ,
ਪਰ ਉਹਨੂੰ ਪਾਵਰ ਨਹੀਂ ਮਿਲ ਸਕਦੀ, ਸੋਝੀ ਨਹੀਂ ਮਿਲ ਸਕਦੀ ਜਿਹੜੀ ਉਹਨੂੰ ਮੰਜ਼ਿਲ ਤੇ ਲੈ ਜਾਵੇ। ਮੰਜ਼ਿਲ ਤੇ ਜਾਣ ਲਈ ਉਹਨੂੰ ਅੱਖਾਂ ਖੋਲ੍ਹਣੀਆਂ ਪੈਣੀਆਂ, ਗਿਆਨ ਹਾਸਲ ਕਰਨਾ ਹੀ ਪੈਣਾ।
ਜੀ।
ਅਸਲ ਵਿੱਚ ਕ੍ਰਾਂਤੀਕਾਰੀ ਰਹਿਬਰ ਹੋਏ ਆ ਸਾਡੇ, ਜਿਨ੍ਹਾਂ ਨੇ ਆਪਣੇ ਆਪ ਨੂੰ ਉਸ ਧਿਰ ਦੇ ਸਾਹਮਣੇ ਖੜਾ ਕਰ ਲਿਆ ਜਿਹੜੀ ਮਨੁੱਖਾਂ ਦਾ ਘਾਣ ਕਰਦੀ ਸੀ, ਉਹਨਾਂ ਦੇ ਹੱਕ ਹਕੂਕਾਂ ਦੇ ਉੱਤੇ ਕਬਜ਼ਾ ਕਰਕੇ ਬੈਠੀ ਸੀ। ਔਰ ਉਹ ਦਰਦ ਨਾਲ ਕੁਰਲਾਉਂਦੇ ਹੋਏ ਲੋਕਾਂ ਦੀ ਬਾਂਹ ਫੜੀ, ਹਮਾਇਤ ਕੀਤੀ ਗੁਰੂ ਰਵਿਦਾਸ, ਕਬੀਰ, ਨਾਨਕ, ਨਾਮਦੇਵ ਜੀ। ਇਹ ਸਾਰੀ ਬਹੁਤ ਆਪਾਂ ਜਾਣਦੇ ਹਾਂ, ਸਾਰੀ ਬਹੁਤ ਲੰਬੀ ਲੜੀ ਹੈਗੀ ਸੰਘਰਸ਼ੀਲ ਲੋਕਾਂ ਦੀ। ਔਰ ਬੜੀਆਂ ਕੁਰਬਾਨੀਆਂ ਦੇ ਬਾਅਦ ਸਾਨੂੰ ਜਿਹੜੀ ਆ ਜਿਹੜਾ ਸਾਡਾ ਅੱਜ ਦੇ ਜਿਹੜਾ ਸਾਨੂੰ ਜੀਵਨ ਜਿਹੜਾ ਅੱਜ ਅਸੀਂ ਹੰਢਾ ਰਹੇ ਹਾਂ ਸਾਰੇ ਪੰਜਾਬੀ, ਖਾਸ ਕਰਕੇ ਪੂਰੇ ਭਾਰਤੀ, ਅੱਜ ਜਿਹੜਾ ਅਸੀਂ ਜਿਸ ਤਰੀਕੇ ਦੇ ਮਾਹੌਲ ਦੇ ਵਿੱਚ ਜੀ ਰਹੇ ਹਾਂ, ਇਹ ਮਾਹੌਲ ਬਹੁਤ ਔਖੇ ਹੋ ਕੇ ਮਿਲਿਆ ਲੰਬੀਆਂ ਕੁਰਬਾਨੀਆਂ ਸੰਘਰਸ਼ਾਂ ਦੇ ਬਾਅਦ। ਤੇ ਪਰ ਅੱਜ ਵੀ ਅਸੀਂ ਉਸ ਪੱਥਰ ਯੁੱਗ ਦੇ ਵਿੱਚ ਹੀ ਜੀ ਰਹੇ ਹਾਂ। ਉਹਨਾਂ ਕੁਰਬਾਨੀਆਂ, ਉਹਨਾਂ ਸੰਘਰਸ਼ਾਂ ਦੀ ਅਸੀਂ ਕਦਰ ਹੀ ਨਹੀਂ ਕੀਤੀ, ਉਹਨਾਂ ਨੂੰ ਸਮਝਿਆ ਹੀ ਨਹੀਂ ਅਸੀਂ। ਹੁਣ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਿਹੜੇ ਫੋਲੋਵਰ ਹੈਗੇ ਆ, ਉਹਨਾਂ ਨੂੰ ਅੱਜ ਬਿਲਕੁਲ ਕੋਈ ਨਹੀਂ ਰੋਕ ਰਿਹਾ ਕੋਈ ਵੀ ਅੱਜ ਉਹ ਨੱਚ ਗਾ ਸਕਦੇ ਆ, ਗਿੱਧੇ ਪਾ ਸਕਦੇ ਆ, ਕਿਉਂਕਿ ਰਹਿਬਰਾਂ ਦਾ ਜਨਮ ਦਿਨ ਆ, ਖੁਸ਼ੀਆਂ ਨਾਲ ਮਨਾਉਣਾ ਚਾਹੀਦਾ। ਜਿਨ੍ਹਾਂ ਨੇ ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਲਿਆਂਦੀਆਂ, ਆਪਣੇ ਆਪ ਨੂੰ ਦੁਖੀ ਕਰਕੇ, ਆਪਣੇ ਆਪ ਦੇ ਉੱਤੇ ਤਸ਼ੱਦਦ ਸਹਿ ਕੇ ਤੁਹਾਨੂੰ ਜਿਨ੍ਹਾਂ ਨੇ ਖੁਸ਼ ਕੀਤਾ, ਤੁਹਾਡੇ ਅੰਦਰ, ਤੁਹਾਡੇ ਪਰਿਵਾਰਾਂ ਅੰਦਰ, ਤੁਹਾਡੇ ਜੀਵਨ ਅੰਦਰ ਖੁਸ਼ਹਾਲੀ ਲਿਆਂਦੀ ਆ, ਉਹਨਾਂ ਦੇ ਵੀ ਜਨਮ ਦਿਹਾੜੇ ਏਦਾਂ ਹੀ ਖੁਸ਼ੀਆਂ ਦੇ ਨਾਲ ਮਨਾਉਣੇ ਚਾਹੀਦੇ ਆ।
ਜੀ।
ਪਰ ਨਾਲ ਨਾਲ ਉਹਨਾਂ ਦੀਆਂ ਦੱਸੀਆਂ ਹੋਈਆਂ ਗੱਲਾਂ ਦੇ ਉੱਤੇ ਵੀ ਪਹਿਰਾ ਦੇਣਾ ਚਾਹੀਦਾ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਵੀ ਚੱਲਣਾ ਚਾਹੀਦਾ। ਸਵਾਲ ਹੁਣ ਘੁੰਮ ਫਿਰਾ ਕੇ ਉੱਥੇ ਹੀ ਆ ਕੇ ਸੋਤਾ ਜੀ ਖੜ ਜਾਂਦਾ, ਕੀ ਉਹ ਪਾਏ ਹੋਏ ਪੂਰਨਿਆਂ ਦੇ ਉੱਤੇ ਅਸੀਂ ਚੱਲਦੇ ਹਾਂ?
ਜੀ।
ਕੀ ਉਸ ਬੇਗਮਪੁਰੇ ਦਾ ਜਿਹੜਾ ਸੰਕਲਪ ਹੈਗਾ ਲਿਆ ਹੈਗਾ, ਅਸੀਂ ਉਹਨੂੰ ਵਸਾਉਣ ਦੀ ਕੋਸ਼ਿਸ਼ ਕਰ ਰਹੇ ਹਾਂ? ਅਸੀਂ ਉਸ ਕਰਮਕਾਂਡਾਂ ਨੂੰ ਨਕਾਰਨ ਦੀ ਕੋਸ਼ਿਸ਼ ਕੀਤੀ ਅਸੀਂ ਕਦੇ, ਜਿਨ੍ਹਾਂ ਕਰਮਕਾਂਡਾਂ ਕਰਕੇ, ਜਿਨ੍ਹਾਂ ਪਖੰਡਾਂ ਕਰਕੇ, ਵਹਿਮਾਂ ਭਰਮਾਂ ਕਰਕੇ ਸਾਡਾ ਜੀਵਨ ਜਿਹੜਾ ਸੀਗਾ ਉਹ ਨਰਕ ਭਰਿਆ ਹੋਇਆ ਸੀਗਾ?
ਕਿੱਡੀ ਇੱਕ ਹਾਸੋਹੀਣੀ ਗੱਲ ਆ, ਜਿਨ੍ਹਾਂ ਮਹਾਂਪੁਰਸ਼ਾਂ ਨੇ ਪਖੰਡਾਂ ਦਾ ਵਿਰੋਧ ਕੀਤਾ, ਮੂਰਤੀ ਪੂਜਾ ਦਾ ਵਿਰੋਧ ਕੀਤਾ, ਉਹ ਅੱਜ ਉਹਨਾਂ ਦੀਆਂ ਹੀ ਮੂਰਤੀਆਂ ਲੱਗੀਆਂ ਹੋਈਆਂ ਥਾਂ ਥਾਂ।
ਜੀ।
ਮੂਰਤੀ ਤੁਸੀਂ ਲਾ ਸਕਦੇ ਆ, ਤਸਵੀਰ ਤੁਸੀਂ ਲਾ ਸਕਦੇ ਆ ਉਹਨਾਂ ਰਹਿਬਰਾਂ ਦੀ ਯਾਦ ਰੱਖਣ ਵਾਸਤੇ, ਉਹਨਾਂ ਦੀਆਂ ਗੱਲਾਂ ਦੇ ਉੱਤੇ ਪਹਿਰਾ ਦੇਣ ਵਾਸਤੇ, ਪਰ ਕੀ ਪੂਜਣਾ ਉਹਨਾਂ ਨੂੰ, ਕੀ ਉਹਨਾਂ ਦੇ ਮੱਥਿਆਂ ਤੇ ਤਿਲਕ ਲਾਉਣੇ, ਕੀ ਉਹਨਾਂ ਨੂੰ ਦੁੱਧ ਨਾਲ ਨਲਾਉਣਾ, ਕਿ ਉਹਨਾਂ ਦੇ ਮੂਹਰੇ ਧੂਫ ਅਗਰਬੱਤੀਆਂ ਕਰਨੀਆਂ, ਦੇਸੀ ਘੇ ਦੇ ਦੀਵੇ ਬਾਲਣੇ, ਇਹ ਠੀਕ ਆ? ਉਹ ਜਿੰਨੇ ਜੋਗੇ ਸੀਗੇ ਉਸ ਨਾਲੋਂ ਕਈ ਗੁਣਾ ਜ਼ਿਆਦਾ ਉਹਨਾਂ ਨੇ ਸਾਨੂੰ ਦਿੱਤਾ। ਅਸੀਂ ਅੱਜ ਵੀ ਉਹਨਾਂ ਕੋਲੋਂ ਮੰਗੀ ਜਾਂਦੇ ਹਾਂ।
ਜੀ।
ਪਰ ਜਦੋਂ ਉਹ ਸਰੀਰਕ ਤੌਰ ਤੇ ਸਾਡੇ ਕੋਲ ਸੀ, ਅੱਜ ਸਾਡੇ ਕੋਲ ਸਰੀਰਕ ਤੌਰ ਤੇ ਨਹੀਂ ਹੈਗੇ, ਵਿਚਾਰਧਾਰਕ ਤੌਰ ਤੇ ਹਮੇਸ਼ਾ ਹੀ ਰਹਿਣਾ ਸਾਡੇ ਨਾਲ ਸਾਡੇ ਪੁਰਖਿਆਂ ਨੇ। ਜਦੋਂ ਉਹ ਸਰੀਰਕ ਤੌਰ ਤੇ ਸੀ, ਸਾਨੂੰ ਮੰਗਣ ਤੋਂ ਜਿਹੜਾ ਕੁਝ ਅਸੀਂ ਅੱਜ ਮੰਗਦੇ ਹਾਂ ਉਹਦੇ ਨਾਲੋਂ ਵੀ ਕਈ ਗੁਣਾ ਜ਼ਿਆਦਾ ਦੇ ਦਿੱਤਾ ਸਾਨੂੰ ਉਹਨਾਂ ਨੇ। ਅਸੀਂ ਅੱਜ ਵੀ ਆਪ ਮਿਹਨਤ ਕਰਨ ਦੀ ਬਜਾਏ ਉਹਨਾਂ ਕੋਲੋਂ ਮੰਗਦੇ ਹਾਂ, ਉਹਨਾਂ ਕੋਲੋਂ ਇਸ ਤਰੀਕੇ ਨਾਲ ਪੇਸ਼ ਕਰਦੇ ਹਾਂ ਵੀ ਜਿੱਦਾਂ ਪੁਜਾਰੀ ਨਹੀਂ ਜੀ, ਜਿੱਦਾਂ ਬ੍ਰਾਹਮਣ ਕਰਦਾ ਸੀਗਾ ਨਾ ਵੀ ਆਹ ਰੱਬ ਆ ਪੱਥਰ ਦੇ ਵਿੱਚ ਤੇ ਤੁਸੀਂ ਇਹਨੂੰ ਲਿਆ ਕੇ ਆਪਣੀ ਮਿਹਨਤ ਕੀਤੀ ਹੋਈ, ਜਿਹੜਾ ਤੁਹਾਡਾ ਮਿਹਨਤ ਨਾਲ ਕਮਾਇਆ ਹੋਇਆ ਧੇਲਾ, ਪੈਸਾ, ਅਨਾਜ ਹੈਗਾ, ਇਹਦੇ ਮੂਹਰੇ ਰੱਖ ਦਿਓ ਤਾਂ ਇਹਦੇ ਕੋਲੋਂ ਮੰਨਤ ਮੰਗ ਕੇ ਚਲੇ ਜਾਓ ਤਾਂ ਇਹ ਤੁਹਾਡੀ ਮੰਨਤ ਪੂਰੀ ਕਰ ਦੂਗਾ। ਤੇ ਉਹ ਤੁਹਾਡੀ ਕਮਾਈ ਹੋਈ ਮਿਹਨਤ ਜਿਹੜੀ ਸੀਗੀ ਉਹ ਹੜੱਪ ਲੈਂਦਾ ਸੀ ਤੇ ਤੁਹਾਡੀ ਮੰਨਤ ਪੱਥਰ ਨੇ ਕੀ ਪੂਰੀ ਕਰਨੀ ਸੀ। ਅੱਜ ਉਦਾਂ ਦੀ ਦੁਰਦਸ਼ਾ ਜਿਹੜੀ ਹੈਗੀ ਆ ਸਾਡੇ ਗੁਰੂ ਰਵਿਦਾਸ ਮਹਾਰਾਜ ਦੀ ਵੀ ਸਾਡੇ ਆਪਣੇ ਸਮਾਜ ਨੇ ਬਣਾਈ ਪਈ ਹੈ।
ਬਿਲਕੁਲ ਬਿਲਕੁਲ।
ਅੱਜ ਦੇ ਯੁੱਗ ਦੇ ਵਿੱਚ ਵੀ ਅਸੀਂ ਪੱਥਰ ਦੀ ਮੂਰਤੀ ਨੂੰ ਇਸ ਤਰੀਕੇ ਨਾਲ ਮੰਨਦੇ ਆ ਵੀ ਸਿੱਧੇ ਤੌਰ ਦੇ ਉੱਤੇ ਜੇ ਆਪਾਂ ਕਹਿ ਦਈਏ ਵੀ ਉਹ ਬ੍ਰਾਹਮਣ ਦੀ ਵਿਵਸਥਾ ਜਿਹੜੀ ਆ, ਸਦੀਆਂ ਪਹਿਲਾਂ ਜਿਹੜੀ ਬ੍ਰਾਹਮਣ ਨੇ ਵਿਵਸਥਾ ਬਣਾਈ ਸੀਗੀ, ਉਹ ਵਿਵਸਥਾ ਨੂੰ ਕਾਇਮ ਕਰਨ ਲਈ ਉਸੇ ਤਰ੍ਹਾਂ ਦੀ ਮੂਰਤੀ ਦੇ ਨਾਲ ਅਸੀਂ ਉਸੇ ਤਰ੍ਹਾਂ ਦੀ ਮੂਰਤੀ ਬਣਾ ਕੇ ਗੁਰੂ ਸਾਹਿਬ ਦੀ ਉਹੀ ਕਰਮਕਾਂਡ ਕਰਦੇ ਆ ਜਿੱਥੋਂ ਸਾਨੂੰ ਰੋਕਿਆ ਗਿਆ ਸੀਗਾ। ਹੁਣ ਕਿੰਨੀਆਂ ਇੱਕ ਅੱਧੀ ਕਮੀ ਹੋਵੇ ਨਾ ਸਮਾਜ ਦੇ ਵਿੱਚ ਤਾਂ ਬੰਦਾ ਕਹਿੰਦਾ ਵੀ ਠੀਕ ਆ ਵੀ ਇੱਕ ਅੱਧੀ ਸਮਾਜ ਦੇ ਵਿੱਚ ਕਮੀ ਆ, ਬਾਕੀ ਸਾਰੀਆਂ ਗੱਲਾਂ ਤੋਂ ਸਮਾਜ ਜਿਹੜਾ ਆ ਉਹ ਸਹੀ ਆ, ਸਾਰੇ ਪੂਰਨਿਆਂ ਤੇ ਚੱਲਦਾ। ਚਲੋ ਇੱਕ ਅੱਧੀ ਗੱਲ ਜੇ ਸਮਾਜ ਇਦਾਂ ਦੀ ਕੋਈ ਕਰਦਾ ਵੀ ਹੈਗਾ ਆ ਤੇ ਉਹ ਨਜ਼ਰਅੰਦਾਜ਼ ਕਰ ਦਿੱਤੀ ਜਾਵੇ। ਮੈਨੂੰ ਲੱਗਦਾ ਨਹੀਂ ਹੈਗਾ ਵੀ ਸਮਾਜ ਗੁਰੂ ਸਾਹਿਬ ਦੀ ਕਿਸੇ ਇੱਕ ਗੱਲ ਤੇ ਵੀ ਪੂਰਾ ਉਤਰਦਾ ਹੋਵੇ। ਹੁਣ ਅਸ਼ਵਨੀ ਭਾਜੀ ਗੱਲ ਕਰਕੇ ਗਏ ਸੀਗੇ ਸਕੂਲਾਂ ਦੀ ਐਜੂਕੇਸ਼ਨ ਦੀ ਗੱਲ
ਜੀ।
600 ਸਾਲ 650 ਸਾਲ ਪਹਿਲਾਂ ਵਿੱਦਿਆ ਦੀ ਗੱਲ ਕੀਤੀ ਹੈ ਨਾ ਗੁਰੂ ਸਾਹਿਬ ਨੇ ਵੀ ਵਿੱਦਿਆ ਜਿਹੜੀ ਆ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਵਿੱਦਿਆ ਤੋਂ ਬਗੈਰ ਵਿਵੇਕ ਨੇ ਕੰਮ ਨਹੀਂ ਕਰਨਾ ਹਨਾ।
ਜੀ ਜੀ।
ਕਬੀਰ ਸਾਹਿਬ ਵੀ ਕਹਿੰਦੇ ਜਹਾਂ ਗਿਆਨ ਤਹ ਧਰਮ ਹੈ, ਜਹਾਂ ਝੂਠ ਤੇ ਪਾਪ। ਜਿਹੜਾ ਧਰਮ ਸੀ ਸਾਡਾ ਉਹ ਸੋਝੀ ਸੀ, ਸਾਡਾ ਵਿਵੇਕ ਸੀ, ਸਾਡਾ ਗਿਆਨ ਹੈ ਨਾ, ਤੇ ਸਾਡਾ ਧਰਮ। ਹੁਣ ਸਕੂਲਾਂ ਐਜੂਕੇਸ਼ਨ ਨੂੰ ਲੈ ਕੇ ਗੁਰੂ ਸਾਹਿਬ ਨੇ ਕਿੰਨਾ ਚਿਰ ਪਹਿਲਾਂ ਦੀ ਗੱਲ ਕੀਤੀ ਹੈ ਤੇ ਅਸੀਂ ਅੱਜ ਵੀ ਸਾਡੇ ਮੁੱਦੇ ਜਿਹੜੇ ਹੈਗੇ ਆ ਐਜੂਕੇਸ਼ਨ ਦਾ ਸਾਡਾ ਕੋਈ ਮੁੱਦਾ ਨਹੀਂ ਹੈਗਾ ਅੱਜ ਵੀ। ਅੱਜ ਦੀ ਡੇਟ ਦੇ ਵਿੱਚ ਵੀ ਸਾਡੇ ਮੁੱਦਿਆਂ ਦੇ ਵਿੱਚ ਐਜੂਕੇਸ਼ਨ ਵਰਗੀ ਕੋਈ ਚੀਜ਼ ਨਹੀਂ ਹੈਗੀ ਰਾਜ ਭਾਗ ਦੀ ਗੱਲ, ਜਿਹਨੇ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਨਾ, ਅਸੀਂ ਇਸੇ ਇਟਲੀ ਦੇ ਵਿੱਚ ਬੈਠੇ ਹਾਂ, ਸਾਡੀਆਂ ਜਿਹੜੀਆਂ ਜ਼ਰੂਰਤਾਂ ਹੈਗੀਆਂ ਆ, ਉਹ ਇੱਥੇ ਦਾ ਧਰਮ ਨਹੀਂ ਪੂਰਾ ਕਰਦਾ, ਹਨਾ ਸਾਡੀਆਂ ਜਿਹੜੀਆਂ ਜ਼ਰੂਰਤਾਂ ਹੈਗੀਆਂ ਆ, ਉਹ ਇੱਥੇ ਦਾ ਸਿਸਟਮ ਪੂਰਾ ਕਰਦਾ।
ਜੀ। ਜੀ।
ਇੱਥੇ ਦਾ ਜਿਹੜਾ ਰਾਜ ਭਾਗ, ਜਿਹੜਾ ਤੰਤਰ ਹੈਗਾ ਲੋਕ, ਉਹ ਸਾਡੀਆਂ ਜ਼ਰੂਰਤਾਂ ਨੂੰ ਪੂਰੇ ਕਰਦਾ ਇੱਥੇ, ਨਾ ਕਿ ਇੱਥੇ ਦਾ ਧਰਮ।
ਜੀ, ਧਰਮ।
ਔਰ ਜਿਹੜਾ ਭਾਰਤ ਦੇ ਅੰਦਰ ਜਿਹੜੀ ਦੁਰਦਸ਼ਾ ਹੋਈ ਪਈ ਹੈ, ਜਦੋਂ ਗੁਰੂ ਰਵਿਦਾਸ ਮਹਾਰਾਜ ਸੀਗੇ, ਜਿਹੜੀ ਉਸ ਵੇਲੇ ਦੀ ਸਥਿਤੀ ਸੀ, ਜਿੱਦਾਂ ਆਪਾਂ ਸੁਣਦੇ ਹਾਂ ਉਹ ਸਾਰੀ ਗੱਲਬਾਤ ਨੂੰ ਆਪਾਂ ਬਾਣੀ ਦੇ ਮਾਧਿਅਮ ਰਾਹੀਂ ਜਾਂ ਉਹ ਜਿਹੜੀ ਸਾਰੀ ਕਹਾਣੀ ਨੂੰ ਆਪਾਂ ਜਦੋਂ ਨੋਟ ਕਰਦੇ ਹਾਂ ਵੀ ਕਿੰਨਾ ਤਸ਼ੱਦਦ ਉਸ ਵੇਲੇ ਲੋਕਾਂ ਤੇ ਹੁੰਦਾ ਸੀਗਾ, ਉਹ ਤਸ਼ੱਦਦ ਅੱਜ ਬੰਦ ਥੋੜੀ ਹੋ ਗਿਆ।
ਜੀ।
ਉਹ ਵਿਵਸਥਾ ਜਿਹੜੀ ਕਾਇਮ ਕਰਨੀ ਸੀ, ਜਿਹਨੇ ਉਹ ਤਸ਼ੱਦਦ ਬੰਦ ਕਰਨੇ ਸੀ, ਜਿਹਨੇ ਲੋਕਾਂ ਨੂੰ ਸੁਖਾਲਾ ਕਰਨਾ ਸੀ, ਉਹ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਨੇ। ਦੇਖਦੇ ਹੀ ਆ ਨਾ ਆਪਾਂ ਰੋਜ਼ ਘਟਨਾਵਾਂ ਹੁੰਦੀਆਂ ਆ ਭਾਰਤ ਦੇ ਅੰਦਰ ਕੋਈ।
ਜੀ, ਉਸੇ ਤਰ੍ਹਾਂ ਜੀ, ਉਸੇ ਤਰ੍ਹਾਂ ਹੀ ਜੀ, ਹਾਂਜੀ, ਉਸੇ ਤਰ੍ਹਾਂ ਹੀ ਜੀ।
ਕਿੱਦਾਂ ਜੀ? ਜੀ, ਉਸੇ ਤਰ੍ਹਾਂ ਕੋਈ ਘੋੜੀ ਨਹੀਂ ਚੜ੍ਹਨ ਦਿੱਤਾ ਜਾਂਦਾ ਕਿਸੇ ਉੱਚੇ ਜਿਹੜੇ ਹੈਗੇ ਠਾਕੁਰ ਹੈਗੇ ਆ ਜਾਂ ਜਿਹੜੇ ਉੱਚੀ ਜਾਤੀ ਵਾਲੇ ਹੈਗੇ ਆ, ਉਹਨਾਂ ਦੇ ਮੂਹਰੇ ਅਸੀਂ ਧੌਣ ਚੱਕ ਕੇ ਨਹੀਂ ਤੁਰ ਸਕਦੇ ਨਾ। ਕਿੰਨਾਂ ਦੀਆਂ ਰੋਜ਼ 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 ਘਟਨਾਵਾਂ ਹੁੰਦੀਆਂ। ਚੰਦ ਭਾਨ ਦੀ ਇੱਕ ਨਵੀਂ ਘਟਨਾ ਹੈਗੀ ਆ ਜਿਹੜੀ ਆਪਣੇ ਸਾਹਮਣੇ ਉਦਾਹਰਨ ਐਗਜ਼ਾਮਪਲ ਹੈਗੀ ਆ ਵੀ ਇਹ ਸਰਪੰਚ ਬਣਿਆ ਤਾਂ ਬਣਿਆ ਕਿੱਦਾਂ ਇਸ ਜੱਤ ਦਾ ਨਾ, ਜਿਹੜੇ ਲੋਕ ਸਾਡੇ ਜੁੱਤੀਆਂ ਸਾਫ਼ ਕਰਦੇ ਸੀ ਜਾਂ ਸਾਡੇ ਪੈਰਾਂ 'ਚ ਬਹਿੰਦੇ ਸੀ, ਉਹ ਲੋਕ ਅੱਜ ਸਾਡੇ ਬਰਾਬਰ ਕਿੱਦਾਂ ਹੋ ਗਏ, ਸਾਡੇ ਸਾਹਮਣੇ ਆ ਕਿੰਨਾ ਉਹ ਉੱਥੇ ਕਿੱਦਾਂ ਦਾ ਨੁਕਸਾਨ ਹੋਇਆ, ਕਿੱਦਾਂ ਕੁੱਟਮਾਰ ਹੋਈ, ਕਿੱਦਾਂ ਲੋਕਾਂ ਦਾ ਨੁਕਸਾਨ ਕੀਤਾ ਹਨਾ।
ਜੀ ਜੀ ਜੀ
ਇਹ ਸਾਰੀ ਵਿਵਸਥਾ ਜਿਹੜੀ ਸੀਗੀ, ਇਹ ਕਿਹਨਾਂ ਲੋਕਾਂ ਨੇ ਕਾਇਮ ਕਰਨੀ ਸੀ?
ਜੀ ਜੀ ਜੀ।
ਕਿਸੇ ਨੇ ਬਾਹਰੋਂ ਥੋੜੀ ਹੋਣਾ। ਸਾਡੇ ਪੁਰਖਿਆਂ ਦੇ ਸੁਨੇਹੇ ਇਕੱਲੇ ਇਹੀ ਤਾਂ ਹੈ ਨਹੀਂ ਸੀਗੇ ਵੀ ਅਸੀਂ ਗੁਰਪੁਰਬ ਵਾਲੇ ਦਿਨ 10-15 ਦਿਨ ਜਿਹੜੇ ਹੈਗਾ ਆ ਉਹ ਢੋਲਕੀਆਂ ਛੈਣੇ ਵਜਾਉਣੇ ਸੀਗੇ, ਹੱਲਾ ਲੱਲਾ ਕਰਨੀ ਸੀਗੀ ਤੇ ਜਨਮ ਦਿਨ ਮਨਾ ਹੋ ਜਾਣਾ ਸੀ। ਆਹ ਜਿਹੜੀਆਂ ਬਾਕੀ ਦੀਆਂ ਸਾਰੀਆਂ ਗੱਲਾਂ ਹੈਗੀਆਂ, ਇਹ ਵੀ ਤਾਂ ਗੁਰੂ ਸਾਹਿਬ ਨੇ ਕੀਤੀਆਂ। ਚੰਗੇ ਰਾਜ ਭਾਗ ਦੀ ਵਿਵਸਥਾ ਵੀ ਤਾਂ ਅਸੀਂ ਕਾਇਮ ਕਰਨੀ ਸੀ, ਉਹਦੇ ਬਾਰੇ ਵੀ ਤਾਂ ਗੁਰੂ ਸਾਹਿਬ ਨੇ ਸਾਨੂੰ ਸੁਨੇਹਾ ਦਿੱਤਾ ਸੀ। ਚੰਗੀ ਵਿੱਦਿਆ ਦੀ ਗੱਲ ਕਰਨੀ ਸੀਗੀ, ਚੰਗੀ ਜਿਹੜੀ ਹੈਗੀ ਆ ਇਹ ਰਲ ਮਿਲ ਕੇ ਬੈਠਣ ਵਾਲੀ ਜਿਹੜੀ ਵਿਵਸਥਾ ਸੀਗੀ, ਉਹ ਅਸੀਂ ਸਾਰੀ ਕਾਇਮ ਕਰਨੀ ਸੀ। ਕੀ ਅਸੀਂ ਉਹ ਸਾਰਾ ਕੁਝ ਕਰ ਲਿਆ? ਜੇ ਨਹੀਂ ਕਰ ਲਿਆ ਤਾਂ ਸਿਰਫ ਇੱਕ ਦਿਨ ਜਨਮ ਦਿਨ ਮਨਾਉਣ ਤੋਂ ਬਾਅਦ ਇਹ ਉਹੀ ਲੋਕ ਹਨ ਜਿਨ੍ਹਾਂ ਨੇ ਕੱਲ ਨੂੰ ਜਿੱਥੋਂ ਸਾਡੇ ਰਹਿਬਰ ਰੋਕਦੇ ਸੀ, ਜਿਸ ਵਿਪਰ ਨੂੰ ਪੂਜਣ ਤੋਂ ਸਾਡੇ ਰਹਿਬਰ ਰੋਕਦੇ ਸੀਗੇ, ਜਿਹੜੇ ਪਹਾੜਾਂ ਵਾਲੀਆਂ ਮਾਤਾ ਬਾਬੇ ਜਾਂ ਹੋਰ ਜਿਹੜੇ ਕਰਮਕਾਂਡ ਹੈਗੇ ਆ, ਗੁਰਪੁਰਬ ਮਨਾਉਣ ਤੋਂ ਬਾਅਦ ਉਹਨਾਂ ਉਸ ਥਾਵਾਂ ਦੇ ਉੱਤੇ ਉਹਨਾਂ ਦੀਵਿਆਂ ਦੇ ਵਿੱਚ ਚਿਰਾਗ ਕਰਨ ਲਈ, ਤੇਲ ਪਾਉਣ ਲਈ ਕਿਹਨਾਂ ਲੋਕਾਂ ਨੇ ਜਾਣਾ?
ਜੀ, ਇਹਨਾਂ ਨੇ ਜਾਣਾ ਜੀ।
ਉਹ ਕਿਸੇ ਹੋਰ ਦੁਨੀਆ ਤੋਂ ਆਉਣਾ,
ਜੀ, ਇਹਨਾਂ ਨੇ ਜਾਣਾ,
ਇਹਨਾਂ ਨੇ ਜਾਣਾ ਨਾ। ਉਹ ਕਰਮਕਾਂਡ ਕਿਹਨਾਂ ਨੇ ਕਰਨੇ ਆ? ਉਹ
ਇਹਨਾਂ ਨੇ ਕਰਨੇ ਜੀ। ਜੀ
ਸਾਡੇ ਰਹਿਬਰਾਂ ਨੇ ਆਪਣੀ ਜੀ ਜਾਨ ਲਾ ਕੇ ਸਾਨੂੰ ਸੁਖਾਲੇ ਕੀਤਾ। ਉਹਦਾ ਮਤਲਬ ਇਹ ਨਹੀਂ ਹੈਗਾ ਵੀ ਜੇ ਅਸੀਂ ਦੁਆਬੇ ਦੇ ਲੋਕ ਸੈਟਲ ਹੋ ਗਏ ਆ, ਜਾਂ ਜਿੱਦਾਂ ਅਸ਼ਵਨੀ ਭਾਜੀ ਨੇ ਦੱਸਿਆ, ਤਾਂ ਸਾਨੂੰ ਦੁਆਬੇ ਤੋਂ ਬਾਹਰਲੀ ਦੁਨੀਆ ਵੀ ਦੇਖਣੀ ਪੈਣੀ ਹੈ ਭਾਰਤ, ਕਿਉਂਕਿ ਗੁਰੂ ਸਾਹਿਬ ਇਕੱਲੇ ਸਾਡੇ ਇੰਨੇ ਏਰੀਏ ਵਾਸਤੇ ਵਰਕ ਨਹੀਂ ਸੀ ਕਰਦੇ ਨਾ, ਜਾਂ ਇੰਨੇ ਦੁਆਬੇ ਵਾਲੇ ਵਾਸਤੇ ਹੀ ਨਹੀਂ ਸੀ ਇਕੱਲਾ ਉਹ ਆਏ ਹੈਗੇ।
ਜੀ
ਉਹ ਸੰਸਾਰ ਦੇ ਹਰ ਉਸ ਦੁਖੀ ਬੰਦੇ ਵਾਸਤੇ ਆਏ ਸੀ ਜਿਹੜਾ ਅੱਜ ਦੇ ਦਿਨ ਅੰਦਰ ਤਸ਼ੱਦਦ ਦਾ ਜਿਹੜਾ ਆ ਉਹ ਹੋ ਰਿਹਾ ਆ, ਜਿੱਥੇ ਤਸ਼ੱਦਦ ਹੋ ਰਿਹਾ, ਜਿਹੜਾ ਉਹ ਉਸ ਗੁਲਾਮੀ ਨੂੰ ਅੱਜ ਹੰਢਾ ਰਿਹਾ ਆ।
ਉਹਨਾਂ ਸਾਰਿਆਂ ਵਾਸਤੇ ਹਾਅ ਦਾ ਨਾਅਰਾ ਮਾਰਿਆ ਸੀਗਾ। ਸਾਡਾ ਹਾਅ ਦਾ ਨਾਅਰਾ ਕਦੀ ਏਦਾਂ ਦੀ, ਕਦੀ ਵੀ ਜਿਹੜੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਉੱਤੇ ਅੱਜ ਆਪਣੇ ਆਪ ਨੂੰ ਮੋਹਰੀ ਦੱਸਦੇ ਆ, ਕਦੀ ਉਹ ਗੁਰੂ ਰਵਿਦਾਸ ਵਾਂਗ ਏਦਾਂ ਕਦੀ ਆ ਕੇ ਹਾਕਮ ਧਿਰ ਦੇ ਨਾਲ ਮੱਥਾ ਲਾ ਕੇ ਖੜ੍ਹੇ ਹੋਏ ਕਦੀ? ਕਦੀ ਉਹਨਾਂ ਨੂੰ ਸਵਾਲ ਕੀਤੇ ਉਹਨਾਂ ਨੇ ਵੀ ਆਹ ਲੋਕਾਂ ਦੇ ਨਾਲ ਜੋ ਹੋ ਰਿਹਾ ਆ, ਇਹਦਾ ਜ਼ਿੰਮੇਵਾਰ ਕੌਣ ਆ? ਦਿਓ ਜਵਾਬ।
ਜੀ।
ਕਦੀ ਉਹਨਾਂ ਦੇ ਨਾਲ ਸਵਾਲ ਜਵਾਬ ਕੀਤੇ? ਔਰ ਜਿਹੜੇ ਜਨਮ ਨੂੰ ਸੁਧਾਰਨ ਲਈ ਗੁਰੂ ਸਾਹਿਬਾਂ ਨੇ ਜ਼ੋਰ ਲਾਇਆ ਸੀ, ਉਹ ਜਨਮ ਨੂੰ ਅਸੀਂ ਨਰਕ ਬਣਾਇਆ ਪਿਆ ਆ, ਤੇ ਜਿਹੜਾ ਜਨਮ ਹੈ ਹੀ ਨਹੀਂ ਜਾਂ ਦੇਖਿਆ ਹੀ ਨਹੀਂ ਕਿਸੇ ਨੇ ਅੱਜ ਤੱਕ, ਉਹਨੂੰ ਸਵਾਰਨ ਵਾਸਤੇ ਸਾਡਾ ਜ਼ੋਰ ਲੱਗਾ ਪਿਆ ਹੈ।
ਮੈਨੂੰ ਤੇ ਜੀ ਭਾਜੀ, ਮੈਂ ਟੋਕਦਾ ਇੱਕ ਗੱਲ ਵਿੱਚ, ਮੈਂ ਕਿਹਾ ਮੈਨੂੰ ਤੇ ਏਦਾਂ ਲੱਗਦਾ ਵੀ ਜਿਹੜੇ ਇਹ ਮੋਹਤਬਰ, ਜੀ, ਜਿਹੜੇ ਮੋਹਤਬਰ ਬਣੇ ਹੋਏ ਆ, ਜਿਨ੍ਹਾਂ ਕੋਲ ਹੁਣ ਕੁਛ ਹੈਗਾ ਵੀ ਆ ਤੇ ਮੋਹਰੇ ਹੋ ਕੇ ਕਹਿੰਦੇ ਆ ਕਿ ਅਸੀਂ ਰਵਿਦਾਸ ਮਹਾਰਾਜ ਦੇ ਪੈਰੋਕਾਰ ਵਾਂ, ਉਹਨਾਂ ਨੇ ਆਪਣੀਆਂ ਲੋਕਾਂ ਨੂੰ ਇਹੀ ਦੱਸਿਆ ਆ ਕਿ ਜੇ ਰਵਿਦਾਸ ਮਹਾਰਾਜ ਦੇ ਮੱਥਾ ਟੇਕੋਗੇ ਤੁਹਾਨੂੰ ਆਹ ਮਿਲ ਜਾਊਗਾ, ਜੇ ਇੱਥੇ ਮੱਥਾ ਟੇਕੋਗੇ ਦੇਖੋ ਅਸੀਂ ਪੈਸੇ ਵਾਲੇ ਬਣ ਗਏ ਆ, ਤੁਸੀਂ ਵੀ ਪਾਵਰਫੁਲ ਪੈਸੇ ਵਾਲੇ ਬਣ ਜਾਣਾ।
ਗੱਲ ਕੋਈ ਨਹੀਂ।
ਮਤਲਬ ਕਿ ਉਹ ਜਿਹੜੀਆਂ ਪੁਜਾਰੀ ਵਾਲੀਆਂ ਗੱਲਾਂ ਸੀਗੀਆਂ, ਉਹੀ ਗੱਲਾਂ ਪਰੋਸ ਕੇ, ਜਦੋਂ ਕਿ ਉਹਨਾਂ ਕੋਲ ਇੱਕ ਸਥਾਨ ਬਣਦਾ ਆ ਬੋਲਣ ਦਾ, ਉਹਨਾਂ ਕੋਲ ਜਗ੍ਹਾ ਆ, ਉਹਨਾਂ ਦੀ ਗੱਲਬਾਤ ਸੁਣੀ ਦੂਰ ਤੱਕ ਜਾਣੀ ਆ, ਤੇ ਪਰ ਉਹ ਇਸ ਮੁੱਦੇ ਤੇ ਕਦੀ ਬੋਲਦੇ ਹੀ ਨਹੀਂ। ਉਹ ਸਿਰਫ ਦਾਤਾਂ ਮੰਗਣ ਦੇ ਮੁੱਦਿਆਂ ਤੇ ਬਸ ਇੱਥੇ ਹੀ ਉਹਨਾਂ ਨੇ ਆਪਣੇ ਪ੍ਰੋਗਰਾਮ ਬਣਾਏ ਆ, ਉਹਨਾਂ ਨੇ ਜਗ੍ਹਾ ਬਣਾਈਆਂ ਆ, ਉੱਥੇ ਮੱਥਾ ਟੇਕਦੇ ਆ ਤੇ ਲੰਗਰ ਖਾਂਦੇ ਆ। ਉਹ ਵਿਚਾਰਧਾਰਾ ਦੇ ਉੱਪਰ ਜਾਂ ਜਦੋਂ ਤੁਸੀਂ ਕਿਹਾ ਵੀ ਹਾਕਮ ਧਿਰ ਦੇ ਨਾਲ ਮੋਹਰੇ ਹੋ ਕੇ ਬੋਲਣਾ, ਉਹ ਕਦੀ ਬੋਲਦੇ ਹੀ ਨਹੀਂ, ਚੁੱਪ ਹੀ ਕਰ ਗਏ ਬਸ ਆਪਣੇ ਆਪਣੇ ਫਾਇਦਿਆਂ ਲਈ। ਜੀ।
ਇੱਥੇ ਹੈ ਨਾ, ਇਸ ਸੰਸਾਰ ਦੇ ਅੰਦਰ ਕੁਛ ਵੀ ਏਦਾਂ ਦਾ ਹੈ ਨਹੀਂਗਾ ਜਿਹੜਾ ਕਿਸੇ ਬਾਹਰੀ ਸ਼ਕਤੀ ਨੇ ਕਰਨਾ।
ਜੀ।
ਕੁਛ ਵੀ ਨਹੀਂ ਹੈਗਾ ਏਦਾਂ ਦਾ ਵੀ ਜਿਹੜਾ ਬਾਹਰੀ ਸ਼ਕਤੀ ਨੇ ਕਰਨਾ। ਇੱਥੇ ਜੋ ਕੁਛ ਵੀ ਹੈਗਾ ਹੈ ਨਾ, ਉਹ ਤੁਹਾਨੂੰ ਆਪਣੇ ਆਪ ਕਰਨਾ ਪੈਣਾ। ਹੁਣ ਆਪਣੇ ਆਪ ਜਦੋਂ ਅਸੀਂ ਕਰਨਾ ਆ ਤੇ ਸਾਡੀ ਅਗਵਾਈ ਕਰਨੀ ਆ ਸਾਡੇ ਪੁਰਖਿਆਂ ਦੀ ਵਿਚਾਰਧਾਰਾ ਨੇ, ਪੁਰਖਿਆਂ ਦੀ ਸੋਝੀ ਨੇ, ਪੁਰਖਿਆਂ ਦੀ ਉਸ ਪਾਵਰ ਕ੍ਰੀਏਟ ਕੀਤੀ ਹੋਈ ਜਿਹੜੇ ਸ਼ਬਦ ਹੈਗੇ, ਉਹਨਾਂ ਨੇ ਸਾਡੀ ਅਗਵਾਈ ਕਰਨੀ ਆ।
ਜੀ।
ਹੁਣ ਉਹ ਉਸ ਅਗਵਾਈ ਦੇ ਉੱਤੇ ਅਗਰ ਕਾਬਜ ਧਿਰ ਜਿਹੜੇ ਕਾਬਜ ਹੋ ਕੇ ਬੈਠੇ ਲੋਕ ਆ, ਉਹ ਸਾਨੂੰ ਕੁਛ ਕਰਨ ਹੀ ਨਾ ਦੇਣਗੇ।
ਜੀ।
ਸਾਨੂੰ ਉਸ ਲਾਈਨ ਤੇ ਤੁਰਨ ਹੀ ਨਾ ਦੇਣਗੇ, ਉਸ ਲਾਈਨ ਵੱਲ ਦੀ ਡਾਇਰੈਕਸ਼ਨ ਸਾਨੂੰ ਫੜਨ ਹੀ ਨਾ ਦੇਣਗੇ, ਤੇ ਸਾਡੇ ਪੁਰਖਿਆਂ ਦਾ ਕਸੂਰ ਥੋੜ੍ਹੀ ਹੈ ਨਾ।
ਜੀ, ਜੀ।
ਤੇ ਸਾਡਾ ਕਸੂਰ ਆ ਜਿਹੜੇ ਅਸੀਂ ਉਹਨਾਂ ਦੀ ਅਗਵਾਈ ਮੰਨ ਕੇ ਬੈਠੇ ਆ, ਜਿਹੜੇ ਸਾਨੂੰ ਉਸ ਪਰਿਵਰਤਨ ਵੱਲ ਜਾਣ ਹੀ ਨਹੀਂ ਦੇ ਰਹੇ।
ਜੀ।
ਸਾਨੂੰ ਉਸ ਸਿਸਟਮ ਦੇ ਵਿਰੋਧ ਵਿੱਚ ਖੜਨਾ ਹੀ ਪੈਣਾ ਆ ਜਿਹੜਾ ਸਾਡਾ ਨੁਕਸਾਨ ਕਰਦਾ।
ਜੀ।
ਗੁਰੂ ਸਾਹਿਬ ਵੀ ਉਸ ਸਿਸਟਮ ਦੇ ਵਿਰੋਧ ਵਿੱਚ ਖੜੇ ਸੀ ਨਾ, ਜਿਹੜਾ ਸਾਡਾ ਨੁਕਸਾਨ ਕਰਦਾ ਸੀਗਾ ਉਸ ਵੇਲੇ ਨਾ, ਉਹਦੇ ਵਿਰੋਧ ਵਿੱਚ ਖੜ ਗਏ ਸੀ। ਸਾਨੂੰ ਵੀ ਉਸ ਸਿਸਟਮ ਦੇ ਵਿਰੋਧ ਵਿੱਚ ਖੜਨਾ ਪੈਣਾ ਆ ਜਿਹੜਾ ਸਾਡਾ ਨੁਕਸਾਨ ਕਰਦਾ ਆ। ਸ਼ਕਤੀਆਂ, ਭਗਤੀਆਂ, ਨਾਮਦਾਨ, ਅਗਲਾ ਜਨਮ, ਇਹ ਜਪਣ ਵਾਸਤੇ ਗੁਰੂ ਸਾਹਿਬ ਨਹੀਂ ਸੀ ਆਏ। ਜੇ ਗੁਰੂ ਸਾਹਿਬ ਨੇ ਇਹ ਕੁਝ ਜਪਣਾ ਸੀਗਾ ਨਾ, ਸ਼ਕਤੀਆਂ ਭਗਤੀਆਂ ਦਾ ਜੇ ਕਨਸੈਪਟ ਹੁੰਦਾ ਸਾਰਾ ਇਹ, ਤਾਂ ਉਹਨਾਂ ਫਿਰ ਤਾਂ ਕੋਈ ਦਿੱਕਤ ਨਹੀਂ ਸੀ। ਅੱਖਾਂ ਬੰਦ ਕਰਦੇ ਕਿਸੇ ਵੀ ਥਾਂ ਤੇ ਜੰਗਲ ਦੇ ਵਿੱਚ ਲੁੱਕ ਕੇ ਕਿਤੇ, ਜਾਣੀ ਕਿ ਗੁਫਾ ਦੇ ਵਿੱਚ ਲੁੱਕ ਕੇ ਭਗਤੀ ਕਰੀ ਜਾਂਦੇ, ਰੱਬ ਨੂੰ ਪਾ ਲੈਂਦੇ, ਗੱਲ ਖਤਮ ਹੋ ਜਾਣੀ ਸੀ। ਫਿਰ ਗਿਆਨ ਹਾਸਲ ਕਰਨ ਵਾਲੀ, ਇਕੱਠੇ ਹੋ ਕੇ ਖੜਨ ਵਾਲੀ ਗੱਲ, ਇਸ ਸੰਸਾਰ ਦੇ ਅੰਦਰ ਸਵਰਾਜ ਦੀ ਗੱਲ, ਫਿਰ ਇਹ ਕਰਨ ਦੀ ਕੀ ਲੋੜ ਸੀ? ਜੇ ਰੱਬ ਨੂੰ ਹੀ ਪਾਉਣਾ ਸੀ ਤਾਂ ਰੱਬ ਨੂੰ ਪਾਉਣ ਲਈ ਤਾਂ ਬੰਦਾ ਕਿਤੇ ਵੀ ਅੱਖਾਂ ਬੰਦ ਕਰਕੇ ਪਾ ਲੈਂਦਾ। ਜਿਹੜਾ ਇਹਨਾਂ ਦਾ ਕਨਸੈਪਟ ਹੈਗਾ ਆ, ਜਿੱਦਾਂ ਇਹ ਕਰਦੇ ਹੀ ਆ।
ਜੀ ਜੀ।
ਜੇ ਉਸ ਪਰਮਾਤਮਾ ਨਾਲ ਹੀ ਗੱਲਾਂ ਕਰਨੀਆਂ ਸੀ, ਫਿਰ ਭੀੜ ਦੇ ਵਿੱਚ ਆਉਣ ਦੀ ਕੀ ਲੋੜ ਸੀ? ਫਿਰ ਹਾਕਮ ਧਿਰ ਦੇ ਨਾਲ ਉਲਝਣ ਦੀ ਕੀ ਲੋੜ ਸੀ? ਰੱਬ ਤਾਂ ਕਿਤੇ ਵੀ ਮਿਲ ਜਾਂਦਾ ਉਹਨਾਂ ਨੂੰ।
ਤੇ ਹਾਕਮ ਸਾਹਿਬ
ਸਭ ਨੂੰ ਪਾਉਣ ਵਰਗੀ ਕੋਈ ਗੱਲ ਨਹੀਂ ਸੀ ਇੱਥੇ। ਆਪਣੇ ਹੱਕ ਹਕੂਕਾਂ ਲਈ ਲੜਨ ਦੀ ਸਿਰਫ ਗੱਲ ਸੀ, ਜਿਹਦੇ ਕਰਕੇ ਅਸੀਂ ਅੱਜ ਪਿਛੜੇ ਆ ਨਾ, ਉਹਦਾ ਕਾਰਨ ਇਹੀ ਆ ਵੀ ਅਸੀਂ ਗਲਤ ਲੋਕਾਂ ਦੀ ਅਗਵਾਈ ਕਬੂਲੀ ਵਾ। ਗੁਰੂ ਸਾਹਿਬ ਆਪਣੀ ਬਾਣੀ 'ਚ ਕਹਿੰਦੇ ਨਾ, ਆਪਨ ਬਾਪੇ ਨਾਹੀ ਕਿਸੇ ਕੋ ਭਾਵਨ ਕੋ ਹਰ ਰਾਜਾ। ਸਾਨੂੰ ਉਹ ਪੁਜਾਰੀ ਨੂੰ ਉਦੋਂ ਉਹ ਪੁਜਾਰੀ ਨੂੰ ਇਹ ਗੱਲ ਕਹਿੰਦੇ ਆ ਵੀ ਅਸੀਂ ਨਹੀਂ ਤੇਰੇ ਰੱਬ ਨੂੰ ਮੰਨਦੇ ਹਨਾ, ਤੂੰ ਆਪਣਾ ਰੱਬ ਆਪਣੇ ਕੋਲ ਰੱਖ। ਸਾਨੂੰ ਵੀ ਅੱਜ ਸਿੱਧੇ ਤੌਰ ਦੇ ਉੱਤੇ ਆਪਣੇ ਗੁਰੂ ਸਾਹਿਬਾਨਾਂ ਦੀ ਅਗਵਾਈ ਕਬੂਲਣੀ ਪੈਣੀ ਹੈ। ਸਿੱਧੇ ਤੌਰ ਦੇ ਉੱਤੇ ਸਾਨੂੰ ਵੀ ਆਪਣੇ ਗੁਰੂ ਸਾਹਿਬਾਨਾਂ ਦੀ ਆਪ ਆਪ ਅਗਵਾਈ ਕਬੂਲਣੀ ਪੈਣੀ ਹੈ। ਕਿਸੇ ਦੇ ਮਗਰ ਨਹੀਂ ਸਾਨੂੰ ਲੱਗਣਾ ਚਾਹੀਦਾ ਅੱਜ। ਫਿਰ ਹੀ ਹੋ ਸਕਦਾ ਆ ਵੀ ਇਸ ਸੰਸਾਰ ਅੰਦਰ ਕੋਈ ਕ੍ਰਾਂਤੀ ਵਰਗੀ ਚੀਜ਼ ਦੇਖਣ ਨੂੰ ਮਿਲੇ। ਅਦਰਵਾਈਜ਼ ਭਾਜੀ ਇਦਾਂ ਹੀ ਜਿਹੜਾ ਸਾਡਾ ਜੀਵਨ ਆ, ਇਹ ਸਾਰਾ ਹੀ ਇਹਨਾਂ ਨੇ ਰੌਲੇ ਰੱਪੇ ਦੇ ਵਿੱਚ ਹੀ ਲੰਘਾ ਦੇਣਾ ਆ। ਤੇ ਤੁਸੀਂ ਫਿਰ ਮੁੜ ਕਦੋਂ ਗੁਲਾਮ ਹੋ ਜਾਣਾ, ਉਦਾਂ ਦੀ ਸਥਿਤੀ ਜਿਹਦੇ ਵਿਰੋਧ ਵਿੱਚ ਪੁਰਖੇ ਖੜੇ ਸੀ, ਕਦੋਂ ਤੁਹਾਡੇ ਸਾਹਮਣੇ ਆ ਜਾਣੀ ਹੈ, ਪਤਾ ਵੀ ਨਹੀਂ ਲੱਗਣ ਦੇਣਾ। ਕਿਉਂਕਿ ਸਾਡੀ ਲੜਾਈ ਉਹ ਉਸ ਵੇਲੇ ਜਦੋਂ 11ਵੀਂ ਸਦੀ ਤੋਂ ਸਤਿਗੁਰੂ ਨਾਮਦੇਵ ਜੀ, ਗੁਰੂ ਰਵਿਦਾਸ ਜੀ, ਕਬੀਰ ਜੀ ਜਿਸ ਧਿਰ ਦੇ ਨਾਲ ਲੜਦੇ ਸੀ, ਉਸੇ ਧਿਰ ਦੇ ਨਾਲ ਬਾਬਾ ਸਾਹਿਬ ਲੜੇ, ਉਸੇ ਧਿਰ ਦੇ ਨਾਲ ਸਾਹਿਬ ਕਾਂਸ਼ੀ ਰਾਮ ਲੜੇ। ਅੱਜ ਵੀ ਉਹ ਧਿਰ ਦੇਖ ਲਓ ਉੱਥੇ ਹੀ ਖੜੀ ਹੈ ਕਾਬਜ ਹੋ ਕੇ। ਉਹਦਾ ਕਾਰਨ ਤਾਂ ਹੈਗਾ ਨਾ, ਕੋਈ ਨਾ ਕੋਈ ਤਾਂ ਦਮ, ਕੋਈ ਨਾ ਕੋਈ ਤਾਂ ਗੱਲ ਹੈਗੀ ਆ। ਉਸ ਧਿਰ ਨਾਲ ਸਾਡੇ ਐਡੇ ਮਹਾਨ ਰਹਿਬਰ ਲੜਦੇ ਗਏ ਉਸ ਧਿਰ ਨੂੰ ਢਾਉਣ ਵਾਸਤੇ, ਪਰ ਉਹ ਧਿਰ ਢਿੱਠੀ ਨਹੀਂ, ਅੱਜ ਵੀ ਉੱਥੇ ਦੀ ਉੱਥੇ ਉਸੇ ਤਰ੍ਹਾਂ ਕਾਬਜ ਖੜੀ ਹੈ।
ਜੀ ਜੀ ਜੀ।
ਉਸ ਧਿਰ ਨੂੰ ਹਰਾਉਣ ਵਾਸਤੇ, ਉਸ ਧਿਰ ਨੂੰ ਡਾਊਨ ਕਰਨ ਵਾਸਤੇ ਸਾਨੂੰ ਆਪਣੇ ਆਪਣੇ ਵਿਵੇਕ ਦੀ ਵਰਤੋਂ ਕਰਨੀ ਪੈਣੀ ਆ। ਜਿੰਨਾ ਚਿਰ ਤੱਕ ਅਸੀਂ ਆਪਣੇ ਵਿਵੇਕ ਦੀ ਵਰਤੋਂ ਨਹੀਂ ਕਰਦੇ, ਜਿੰਨਾ ਮਰਜ਼ੀ ਗੀਤਾਂ ਦੇ ਵਿੱਚ ਬੇਗਮਪੁਰਾ ਵਸਾ ਲਈਏ, ਜਿੰਨਾ ਮਰਜ਼ੀ ਉਹਨਾਂ ਨੂੰ ਉਸ ਬੇਗਮਪੁਰੇ ਦੇ ਗਾਣੇ ਦੇ ਉੱਤੇ ਨੱਚ ਲਈਏ, ਬੇਗਮਪੁਰਾ ਨਹੀਂ ਵਸਣਾ। ਇਸ ਤਰੀਕੇ ਦਾ ਕੋਈ ਸ਼ਹਿਰ ਨਹੀਂ ਵਸਣਾ, ਕੁਝ ਨਹੀਂ ਬਣਨਾ। ਬੇਗਮਪੁਰਾ ਕੋਈ ਵੱਖਰਾ ਪਲਾਟ ਲੈ ਕੇ ਥੋੜੀ ਬਣਨਾ, ਕੋਈ ਵੱਖਰੀ ਜਗ੍ਹਾ ਥੋੜੀ ਬਣਨੀ ਆ। ਜਿੱਦਾਂ ਖਾਲਿਸਤਾਨ ਵਾਲੇ ਮੰਗ ਰਹੇ ਆ, ਕੋਈ ਇਦਾਂ ਥੋੜੀ ਅਸੀਂ ਵੀ ਮੰਗਣ ਲੱਗ ਜਾਣਾ ਵੱਖਰਾ। ਇਸੇ ਸੰਸਾਰ ਅੰਦਰ, ਇਸੇ ਭਾਰਤ ਅੰਦਰ, ਇਸੇ ਪੰਜਾਬ ਅੰਦਰ ਜਿੱਥੇ ਜਿੱਥੇ ਵੀ ਅਸੀਂ ਖੜੇ ਆ, ਉਹ ਸਾਰੇ ਨੂੰ ਬੇਗਮਪੁਰਾ ਕਰਨਾ ਪੈਣਾ, ਉਹ ਸੋਚ ਲਿਆ ਕੇ ਪੁਰਖਿਆਂ ਦੀ।
ਉਸ ਧਿਰ ਤੋਂ ਛੁਟਕਾਰਾ ਪਾਉਣਾ ਪੈਣਾ, ਜਿਹੜੀ ਧਿਰ ਨੇ ਉਦਣ ਵੀ ਸਾਨੂੰ ਦੱਬਿਆ ਸੀ, ਜਿਹੜੀ ਅੱਜ ਵੀ ਸਾਨੂੰ ਦੱਬ ਕੇ ਬੈਠੀ। ਸੋ ਇਸ ਕਰਕੇ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਇਹੀ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਆਪਣੀ ਅਗਵਾਈ ਜਿਹੜੀ ਆ ਤੁਸੀਂ ਆਪ ਕਰੋ।
ਜੀ।
ਇਸ ਸੰਸਾਰ ਦੇ ਅੰਦਰ ਕੋਈ ਸ਼ਕਤੀ ਭਗਤੀ ਨਹੀਂ ਹੈਗੀ ਜਿਹੜੀ ਤੁਹਾਨੂੰ ਕੋਈ ਸੁਖਾਲਾ ਕਰ ਦੇਵੇ। ਤੁਹਾਡਾ ਆਪਣਾ ਵਿਵੇਕ, ਤੁਹਾਡੀ ਆਪਣੀ ਸੋਝੀ ਤੁਹਾਨੂੰ ਸੁਖਾਲਾ ਕਰ ਸਕਦੀ ਆ। ਉਹਨਾਂ ਪੁਰਖਿਆਂ ਨੂੰ ਪੜ੍ਹੋ ਜਿਹੜੇ ਤੁਹਾਡੇ ਵਾਸਤੇ ਇਸ ਸੰਸਾਰ ਦੇ ਅੰਦਰ ਆਏ, ਜਿਨ੍ਹਾਂ ਨੇ ਆਪਣੇ ਆਪ ਨੂੰ ਉਸ ਅੱਗ ਦੇ ਵਿੱਚ ਝੋਕ ਲਿਆ ਤੁਹਾਨੂੰ ਸੁਖਾਲਾ ਕਰਨ ਲਈ, ਆਪ ਆਪਣੇ ਸਰੀਰ ਦੇ ਉੱਤੇ ਤਸ਼ੱਦਦ ਜਿਹੜਾ ਸਾਰਾ ਸਹਿ ਲਿਆ, ਉਹਨਾਂ ਨੇ ਦੁੱਖ ਸਹਿ ਲਿਆ। ਉਹਨਾਂ ਦੀ ਗੱਲ ਮੰਨੋ, ਇਹਨਾਂ ਦੀ ਨਾ ਮੰਨੋ ਜਿਹੜੇ ਸੋਫਿਆਂ ਤੇ ਬੈਠ ਬੈਠ ਕੇ ਅੱਖਾਂ ਬੰਦ ਕਰ ਕਰਕੇ ਤੁਹਾਨੂੰ ਅਗਲੇ ਜਨਮ ਸੁਧਾਰਨ ਦੇ ਜਿਹੜੇ ਲੋਲੀਪੌਪ ਦਿੰਦੇ। ਇਹਨਾਂ ਤੋਂ ਬਚੋ ਜਿੰਨਾ ਬਚ ਹੁੰਦਾ। ਸਹੀ ਹੈ ਜੀ?
ਜੀ।
ਬਹੁਤ ਬਹੁਤ ਧੰਨਵਾਦ ਹੈ ਜੀ। ਫਿਰ ਹੋਰ ਕੋਈ ਸਾਥੀ ਆਉਂਦੇ, ਫਿਰ ਉਹਨਾਂ ਦੀ ਸੁਣਦੇ ਗੱਲਬਾਤ।
ਜੀ, ਧੰਨਵਾਦ ਅਮਰ ਭਾਜੀ। ਬਾਕੀ ਤਾਂ ਅਮਰ ਭਾਜੀ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਆਪਣਾ ਵਿਵੇਕ ਹੀ ਵਰਤਣਾ ਪੈਣਾ ਆ। ਤੇ ਸੋਚਣ ਵਾਲੀ ਗੱਲ ਹੈ ਕਿ ਸਤਿਗੁਰ ਰਵਿਦਾਸ ਮਹਾਰਾਜ ਨੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿ ਜਦੋਂ ਅਸੀਂ ਵਿਵੇਕ ਨੂੰ ਜਗਾ ਲੈਂਦੇ ਆ, ਵਿਵੇਕ ਸਾਡਾ ਕੰਮ ਕਰਨ ਲੱਗ ਪੈਂਦਾ ਆ।